ਇੱਕ ਹੋਰ ਸਮਝਣ ਦੀ ਲੋੜ ਹੈਗੀ, ਇੱਕ ਦੌਲਤ ਹੁੰਦੀ ਹੈ, ਇੱਕ ਪੈਸਾ ਹੁੰਦਾ ਹੈ।
ਹਾਂਜੀ।
ਦੌਲਤ ਉਹ ਹੁੰਦੀ ਹੈ ਜਿਹੜੀ ਤੁਸੀਂ ਪਰ ਉਪਕਾਰ ਵਾਸਤੇ ਵਰਤਦੇ ਹੋ।
ਹੂੰ।
ਜੇਕਰ ਕੋਈ ਬੰਦਾ ਜਿਹੜਾ ਹੈ ਨਾ, ਉਹ ਆਪਣੀ ਬੱਚਤ ਦੇ ਨਾਲ ਧਰਮਸ਼ਾਲਾ ਖੋਲ ਦਿੰਦਾ ਜਾਂ ਕੋਈ ਕਾਲਜ ਸਕੂਲ ਖੋਲ ਦਿੰਦਾ, ਉਹ ਦੌਲਤਮੰਦ ਹੈ।
ਹੂੰ।
ਦੌਲਤ ਦਾ ਮਤਲਬ ਹੈ ਦੂਜਿਆਂ ਦੇ ਵੈਲਫੇਅਰ ਦੇ ਵਾਸਤੇ ਆਪਣਾ ਪੈਸਾ ਖਰਚਣਾ, ਉਹ ਦੌਲਤ ਹੁੰਦੀ ਹੈ। ਪੈਸਾ ਜਿਹੜਾ ਹੁੰਦਾ, ਜਦ ਅਮੀਰੀ ਜਿਹੜੀ ਹੁੰਦੀ ਹੈ, ਅਮੀਰ ਉਸ ਨੂੰ ਕਹਿੰਦੇ ਆ ਜਿਹੜਾ ਆਪਣੇ ਪੈਸੇ ਨੂੰ ਆਪਣੇ ਤੇ ਖਰਚਦਾ, ਹੋਰਾਂ ਤੇ ਨਹੀਂ ਖਰਚਦਾ।
ਹੂੰ।
ਜਿਹੜਾ ਹੋਰਾਂ ਤੇ ਖਰਚਦਾ ਉਹ ਦੌਲਤਮੰਦ ਹੈ। ਸੋ ਪੈਸਾ ਜਿਹੜਾ ਹੈ, ਪੈਸਾ ਉਹ ਹੈ ਜਿਹੜਾ ਮੈਂ ਆਪਣੇ ਆਪ ਤੇ ਖਰਚਦਾ।
ਹੂੰ।
ਜੇ ਮੈਂ ਦੂਜਿਆਂ ਦੀ ਖੁਸ਼ਹਾਲੀ ਦੇ ਵਿੱਚ, ਉਹ ਦੌਲਤ ਹੈਗੀ ਹੈ।
ਉਹ ਦੌਲਤ ਹੈ।
ਦੋ ਥਾਵਾਂ ਤੇ ਕਿਸੇ ਦੀ ਮਦਦ ਕਰਨੀ ਚਾਹੀਦੀ ਹੈ।
ਹੂੰ।
ਇੱਕ ਉਹ ਜਿਹੜਾ ਬਿਮਾਰ ਪੈ ਜਾਵੇ, ਬਿਮਾਰ ਬੰਦੇ ਦੀ ਮਦਦ ਕਰੋ, ਉਹ ਕਦੇ ਵੀ ਅਕਿਰਤ ਕਾਣ ਨਹੀਂ ਹੋਏਗਾ। ਦੂਜਾ ਹੁੰਦਾ ਜਿਹੜਾ ਲਾਇਕ ਹੈ ਪਰੰਤੂ ਪੜ੍ਹਾਈ ਨਹੀਂ ਕਰ ਸਕਦਾ, ਉਸ ਦੀ ਮਦਦ ਕਰੋ।
ਹੂੰ।
ਅਸੀਂ ਆਮ ਤੌਰ ਤੇ ਜਿਹੜਾ ਪਰਉਪਕਾਰ ਦੀ ਸਾਡੇ ਕੋਲ ਵੰਨਗੀ ਹੈ ਨਾ, ਉਹ ਇਹ ਹੈ, ਅਜੇ ਤੱਕ ਇਹ ਹੈਗੀ, ਮੈਨੂੰ ਕਈ ਵਾਰੀ ਇਸ ਗੱਲ ਦਾ ਦੁੱਖ ਵੀ ਹੁੰਦਾ ਵੀ ਅੱਜ ਅਸੀਂ ਕੋਈ ਨਵਾਂ ਰੂਪ ਨਹੀਂ ਸਿਰਜ ਸਕੇ। ਉਹ ਇਹ ਹੈ ਕਿ ਅਸੀਂ ਭੁੱਖੇ ਬੰਦੇ ਨੂੰ ਰੋਟੀ ਖਵਾ ਦਿੰਦੇ ਹਾਂ ਤੇ ਅਸੀਂ ਸਮਝਦੇ ਹਾਂ ਪਰਉਪਕਾਰ ਕਰ ਦਿੱਤਾ।
ਹੂੰ।
ਇਹ ਬੜੇ ਨੀਵੀਂ ਕਿਸਮ ਦਾ ਪਰਉਪਕਾਰ ਹੈ। ਹੁਣ ਇਹਦੇ ਦਿਨ ਲੰਘ ਗਏ ਆ।
ਹੂੰ।